ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਮਲ ਦੇ ਵਿਆਹ ਨੂੰ 2 ਮਹੀਨੇ ਹੋ ਚੁੱਕੇ ਸੀ। ਕਮਲ ਦੀ ਸੱਸ ਕਹਿਣ ਲੱਗੀ, ਪੁੱਤ ਕਮਲ, ਅੱਜ ਤੇਰੇ ਭੂਆ ਜੀ ਆ ਰਹੇ ਨੇ ਤੇ ਤੂੰ ਵਧੀਆ ਤਿਆਰ ਹੋ ਜਾ ਤਾਂ ਕਿ ਭੂਆ ਜੀ ਤੈਨੂੰ ਵੇਖ ਕੇ ਖੁਸ਼ ਹੋ ਜਾਣ। ਭੂਆ ਜੀ ਨਾਲ ਮੋਹ ਪਿਆਰ ਬਣਾ ਕੇ ਰੱਖੀਂ। ਮੇਰੀ ਦੀਦੀ ਨਾਲ ਬਹੁਤ ਬਣਦੀ ਆ। ਸਾਡਾ ਦੋਨਾਂ ਨਨਾਣ ਭਰਜਾਈ ਦਾ ਬਹੁਤ ਮੋਹ ਪਿਆਰ ਹੈ। ਕਮਲ ਖੁਸ਼ ਹੋ ਕੇ ਕਹਿਣ ਲੱਗੀ, ਠੀਕ ਹੈ ਮੰਮੀ ਜੀ, ਮੈਂ ਤਿਆਰ ਹੋ ਜਾਂਦੀ ਹਾਂ। ਦੁਪਹਿਰੇ 2 ਕੁ ਵਜੇ ਭੂਆ ਜੀ ਆ ਗਏ। ਕਮਲ ਬੜਾ ਖੁਸ਼ ਹੋਈ, ਮਿਲੀ ਭੂਆ ਜੀ ਨੂੰ, ਸਾਰਿਆਂ ਦੀ ਖੈਰ ਸੁੱਖ ਪੁੱਛੀ ਅਤੇ ਭੂਆ ਜੀ ਨੂੰ ਰੋਟੀ ਟੁੱਕ ਖਵਾਇਆ। ਭੂਆ ਜੀ ਨੇ ਆਪਣੇ ਪੇਕੇ ਘਰ 2 ਦਿਨ ਰਹਿਣ ਤੋਂ ਬਾਅਦ ਵਾਪਸੀ ਕਰ ਲਈ, ਆਪਣੇ ਪਿੰਡ ਚਲੇ ਗਏ। ਕਮਲ ਆਪਣੇ ਸਹੁਰੇ ਘਰ ਵਿੱਚ ਬਹੁਤ ਖੁਸ਼ ਸੀ। ਉਸ ਦੇ ਸਹੁਰੇ ਪਰਿਵਾਰ ਵਿੱਚ ਕਮਲ, ਉਸ ਦੇ ਘਰ ਵਾਲਾ, ਉਸ ਦੀ ਸੱਸ, ਸਹੁਰਾ ਤੇ ਉਸ ਦਾ ਇੱਕ ਦਿਓਰ ਸੀ। ਕਮਲ ਦੇ ਚਾਚੇ ਦੀ ਕੁੜੀ ਰਮਨ। ਰਮਨ ਤੇ ਕਮਲ ਦਾ ਬਹੁਤ ਪਿਆਰ ਸੀ। ਕਮਲ ਰਮਨ ਦਾ ਰਿਸ਼ਤਾ ਆਪਣੇ ਦਿਓਰ ਨੂੰ ਕਰਵਾਉਣਾ ਚਾਹੁੰਦੀ ਸੀ। ਉਸਨੇ ਆਪਣੇ ਘਰ ਵਾਲੇ ਨੂੰ ਇੱਕ ਵਾਰ ਇਹ ਗੱਲ ਕਹੀ ਸੀ, ਜੇਕਰ ਰਮਨ ਦਾ ਰਿਸ਼ਤਾ ਰਾਜਵੀਰ ਨਾਲ ਹੋ ਜਾਵੇ ਤਾਂ ਵਧੀਆ ਹੋਵੇਗਾ। ਪਰ ਉਸ ਵੇਲੇ ਕਮਲ ਦੇ ਘਰ ਵਾਲੇ ਨੇ ਇਸ ਗੱਲ ਵਿੱਚ ਕੋਈ ਜ਼ਿਆਦਾ ਦਿਲਚਸਪੀ ਨਾ ਦਿਖਾਈ। ਕਮਲ ਚੁੱਪ ਕਰ ਗਈ ਕਿ ਚਲੋ, ਮੌਕਾ ਆਉਣ 'ਤੇ ਸਾਰੇ ਪਰਿਵਾਰ ਨੂੰ ਮਨਾ ਲਵਾਂਗੀ। ਕਮਲ ਦਾ ਸੱਸ ਸਹੁਰਾ ਤੇ ਉਸ ਦਾ ਦਿਓਰ ਭੂਆ ਜੀ ਨੂੰ ਮਿਲਣ ਉਹਨਾਂ ਦੇ ਪਿੰਡ ਗਏ। ਆਉਂਦਿਆਂ ਹੋਇਆਂ ਦੇ ਹੱਥ ਵਿੱਚ ਮਠਿਆਈ ਵਾਲਾ ਡੱਬਾ ਸੀ। ਕਮਲ ਦੇ ਦਿਓਰ ਨੇ ਸਭ ਤੋਂ ਪਹਿਲਾਂ ਕਮਲ ਦਾ ਮੂੰਹ ਮਿੱਠਾ ਕਰਵਾਇਆ। ਕਹਿਣ ਲੱਗਾ, ਭਾਬੀ, ਵਧਾਈ ਹੋਵੇ ਤੁਹਾਨੂੰ, ਤੁਹਾਡਾ ਦਿਓਰ ਮੰਗਿਆ ਗਿਆ। ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਕਮਲ ਦੀ ਬਰਫ਼ੀ ਮੂੰਹ ਵਿੱਚ ਹੀ ਅੜਕ ਗਈ। ਬੜਾ ਹੈਰਾਨ ਹੋ ਕੇ ਪੁੱਛਣ ਲੱਗੀ, ਰਾਜਵੀਰ, ਤੂੰ ਕੀ ਕਹਿ ਰਿਹਾ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਮਲ ਦੀ ਸੱਸ ਹੱਸ ਕੇ ਕਹਿਣ ਲੱਗੀ, ਤੇਰੀ ਭੂਆ ਜੀ ਨੇ ਤਾਂ ਪਹਿਲਾਂ ਹੀ ਇੱਕ ਕੁੜੀ ਪਸੰਦ ਕਰ ਰੱਖੀ ਸੀ ਤੇ ਕੱਲ੍ਹ ਸਾਨੂੰ ਗਿਆਂ ਨੂੰ ਫੋਟੋ ਦਿਖਾਈ। ਕੁੜੀ ਬੜੀ ਸੋਹਣੀ ਸੀ, ਬਿਲਕੁਲ ਤੇਰੇ ਵਰਗੀ ਸੀ ਕਮਲ। ਸਾਨੂੰ ਪਸੰਦ ਆ ਗਈ ਤੇ ਭੂਆ ਜੀ ਨੇ ਛੇਤੀ-ਛੇਤੀ ਰੋਕਾ ਕਰਵਾ ਦਿੱਤਾ। ਸ਼ਗਨ ਆਪਾਂ 10 ਕੁ ਦਿਨ ਠਹਿਰ ਕੇ ਕਰਾਂਗੇ। ਕਮਲ ਨੂੰ ਆਪਣੇ ਦਿਓਰ ਦੇ ਰੋਕੇ ਦੀ ਗੱਲ ਸੁਣ ਕੇ ਬੜਾ ਗੁੱਸਾ ਚੜ੍ਹਿਆ। ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਰਾਜਵੀਰ ਨੂੰ ਮੈਂ ਆਪਣੇ ਚਾਚਾ ਜੀ ਦੀ ਕੁੜੀ ਦਾ ਰਿਸ਼ਤਾ ਕਰਵਾਉਣਾ ਚਾਹੁੰਦੀ ਸੀ। ਉਸ ਦੀ ਸੱਸ ਕਹਿਣ ਲੱਗੀ, ਤੂੰ ਤਾਂ ਸਾਡੇ ਕੋਲ ਕਦੇ ਗੱਲ ਨਹੀਂ ਕੀਤੀ। ਜੇ ਸਾਡੇ ਕੋਲ ਕਿਤੇ ਕੋਈ ਗੱਲ ਕੀਤੀ ਹੁੰਦੀ ਤਾਂ ਹੀ ਅਸੀਂ ਗੱਲ ਨੂੰ ਅੱਗੇ ਤੋਰਦੇ। ਕਮਲ ਮੂੰਹ ਜਿਹਾ ਬਣਾ ਕੇ ਰਸੋਈ ਵਿੱਚ ਚਲੀ ਗਈ। ਹੁਣ ਉਹ ਭੂਆ ਜੀ ਤੋਂ ਬਹੁਤ ਖਾਰ ਖਾਣ ਲੱਗ ਪਈ ਸੀ ਕਿ ਭੂਆ ਜੀ ਨੇ ਰਾਜਵੀਰ ਨੂੰ ਰਿਸ਼ਤਾ ਕਰਵਾ ਕੇ ਆਪਣੇ ਸੰਬੰਧ ਇਸ ਘਰ ਵਿੱਚ ਹੋਰ ਗੂੜ੍ਹੇ ਕਰ ਲਏ ਹਨ। ਰਾਜਵੀਰ ਦਾ ਵਿਆਹ ਰੱਖ ਦਿੱਤਾ। ਵਿਆਹ ਲਈ ਸ਼ਾਪਿੰਗ ਭੂਆ ਜੀ ਆਏ, ਵਰੀ ਬਣਾਈ। ਭੂਆ ਜੀ ਨੇ ਵਰੀ ਨਾਲ ਦੇ 5 ਸੂਟ ਕਮਲ ਨੂੰ ਵੀ ਬਣਾ ਕੇ ਦਿੱਤੇ ਕਿ ਇਹ ਵੀ ਇਸ ਘਰ ਦੀ ਨੂੰਹ ਹੈ, ਮੇਰੇ ਲਈ ਦੋਨੋਂ ਬਰਾਬਰ ਨੇ। ਕਮਲ ਦੀ ਸੱਸ ਵੀ ਕਹਿਣ ਲੱਗੀ, ਭੈਣ ਜੀ, ਮੇਰੇ ਲਈ ਤਾਂ ਦੋਨੋਂ ਨੂੰਹਾਂ ਬਰਾਬਰ ਨੇ। ਫਿਰ ਉਹਨਾਂ ਨੇ ਨਵੀਂ ਨੂੰਹ ਲਈ ਸੋਨੇ ਦਾ ਸੈੱਟ ਕਰਵਾਇਆ, ਜਦ ਕਿ ਰਮਨ ਨੂੰ ਵਿਆਹ ਵੇਲੇ ਵੀ ਸੈੱਟ ਪਾਇਆ ਸੀ, ਪਰ ਇਸ ਦੀ ਸੱਸ ਨੇ ਉਸ ਨੂੰ ਸੋਨੇ ਦੀਆਂ 2 ਚੂੜੀਆਂ ਬਣਵਾ ਕੇ ਦੇ ਦਿੱਤੀਆਂ। ਕਮਲ ਬਹੁਤ ਖੁਸ਼ ਸੀ, ਪਰ ਭੂਆ ਜੀ ਵੱਲ ਵੇਖ ਕੇ ਉਹ ਬਹੁਤ ਸੜਦੀ ਸੀ। ਵਿਆਹ ਵਾਲਾ ਦਿਨ ਆ ਗਿਆ। ਜਾਗੋ ਤੋਂ ਇੱਕ ਦਿਨ ਪਹਿਲਾਂ, ਜਿਸ ਦਿਨ ਉਸ ਦੇ ਦਿਓਰ ਨੂੰ ਤੇਲ ਚੜ੍ਹਨਾ ਸੀ, ਕਾਫੀ ਸਾਰੇ ਰਿਸ਼ਤੇਦਾਰ ਘਰ ਆ ਗਏ। ਕਮਲ ਦੇ ਪੇਕੇ ਵੀ ਆ ਗਏ। ਕਮਲ ਆਪਣੀ ਸੱਸ ਨੂੰ ਇਹ ਕਹਿ ਕੇ ਕਮਰੇ ਵਿੱਚ ਚਲੀ ਗਈ ਕਿ ਮੈਂ ਤਿਆਰ ਹੁੰਨੀ ਹਾਂ। ਬਾਹਰ ਆ ਕੇ ਉੱਚੀ ਉੱਚੀ ਰੋਣ ਲੱਗ ਪਈ। ਉਸ ਦੀ ਸੱਸ ਭੱਜ ਕੇ ਉਸ ਦੇ ਕੋਲ ਗਈ, ਘਬਰਾਈ ਹੋਈ ਪੁੱਛਣ ਲੱਗੀ, ਕੀ ਗੱਲ ਹੋ ਗਈ ਪੁੱਤ? ਕਮਲ ਨੇ ਰੋ ਰੋ ਕੇ ਦੱਸਿਆ, ਮੰਮੀ ਜੀ, ਮੇਰੀਆਂ ਸੋਨੇ ਦੀਆਂ ਚੂੜੀਆਂ ਨਹੀਂ ਮਿਲ ਰਹੀਆਂ। ਉਸ ਦੀ ਸੱਸ ਕਹਿਣ ਲੱਗੀ, ਪੁੱਤ, ਆਪਣੀ ਅਲਮਾਰੀ ਚੰਗੀ ਤਰ੍ਹਾਂ ਦੇਖ ਲੈ, ਕਈ ਵਾਰੀ ਆਪਾਂ ਚੀਜ਼ ਰੱਖ ਕੇ ਭੁੱਲ ਜਾਂਦੇ ਹਾਂ। ਕਮਲ ਕਹਿਣ ਲੱਗੀ, ਮੰਮੀ, ਮੇਰੀ ਯਾਦਾਸ਼ਤ ਇੰਨੀ ਵੀ ਕਮਜ਼ੋਰ ਨਹੀਂ ਕਿ ਮੈਂ ਭੁੱਲ ਜਾਵਾਂ। ਮੈਂ ਇੱਕ ਵਾਰ ਜਿੱਥੇ ਚੀਜ਼ ਰੱਖ ਦਿੰਦੀ ਹਾਂ, ਮੈਨੂੰ ਉਹ ਚੰਗੀ ਤਰ੍ਹਾਂ ਯਾਦ ਰਹਿੰਦੀ ਹੈ। ਮੈਂ ਆਪਣੀਆਂ ਚੂੜੀਆਂ ਆਪਣੇ ਪਰਸ ਵਿੱਚ ਪਾਈਆਂ ਸੀ, ਜਦਕਿ ਹੁਣ ਮੇਰਾ ਪਰਸ ਖਾਲੀ ਹੈ। ਸਾਰੇ ਜਾਣੇ ਉਸ ਦੀਆਂ ਚੂੜੀਆਂ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕਮਲ ਦੀਆਂ ਚੂੜੀਆਂ ਕਿਤੋਂ ਵੀ ਨਾ ਮਿਲੀਆਂ। ਕਮਲ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਮੈਂ ਘਰ ਵਿੱਚ ਆਏ ਸਾਰੇ ਰਿਸ਼ਤੇਦਾਰਾਂ ਦੇ ਬੈਗਾਂ ਦੀ ਤਲਾਸ਼ੀ ਲੈਣਾ ਚਾਹੁੰਦੀ ਹਾਂ। ਮੇਰੀਆਂ ਚੂੜੀਆਂ ਗੁੰਮ ਹੋਈਆਂ ਨੇ, ਕੋਈ ਛੋਟੀ ਮੋਟੀ ਚੀਜ਼ ਨਹੀਂ। ਉਸ ਦੀ ਸੱਸ ਨੇ ਕਿਹਾ, ਪੁੱਤ, ਇੱਦਾਂ ਚੰਗੇ ਨਹੀਂ ਲੱਗੀਦਾ, ਘਰ ਆਏ ਮਹਿਮਾਨਾਂ ਦੀ ਬੇਇੱਜ਼ਤੀ ਹੋ ਜਾਂਦੀ ਹੈ ਜੇਕਰ ਆਪਾਂ ਉਹਨਾਂ 'ਤੇ ਸ਼ੱਕ ਕਰਦੇ ਹਾਂ ਤਾਂ। ਪਰ ਕਮਲ ਇੱਕੋ ਜਿੱਦ 'ਤੇ ਅੜੀ ਰਹੀ। ਉਸ ਨੇ ਤਲਾਸ਼ੀ ਲੈਣ ਦੀ ਜਿੱਦ ਫੜ ਲਈ। ਉਸ ਦੀ ਸੱਸ ਕਹਿਣ ਲੱਗੀ, ਚੱਲ ਲੈ ਲਾ ਤਲਾਸ਼ੀ, ਕੱਢ ਲੈ ਤੂੰ ਵੀ ਆਪਣਾ ਵਹਿਮ। ਉਸ ਨੇ ਸਾਰੇ ਰਿਸ਼ਤੇਦਾਰਾਂ ਦੇ ਬੈਗਾਂ ਦੀ ਤਲਾਸ਼ੀ ਲਈ। ਫਿਰ ਕਹਿਣ ਲੱਗੀ, ਭੂਆ ਜੀ, ਆਪਣਾ ਬੈਗ ਦਿਓ, ਮੈਨੂੰ ਤੁਹਾਡੇ ਬੈਗ ਦੀ ਵੀ ਤਲਾਸ਼ੀ ਚਾਹੀਦੀ ਹੈ। ਤਾਂ ਕਮਲ ਦੀ ਸੱਸ ਕਹਿਣ ਲੱਗੀ, ਪੁੱਤ, ਘਰ ਦੀਆਂ ਧੀਆਂ 'ਤੇ ਸ਼ੱਕ ਨਹੀਂ ਕਰੀਦਾ। ਭੂਆ ਜੀ ਦੇ ਬੈਗ ਦੀ ਤਲਾਸ਼ੀ ਲੈ ਕੇ ਤੂੰ ਬਹੁਤ ਵੱਡੀ ਗਲਤੀ ਕਰਨ ਲੱਗੀ ਆਂ। ਕਮਲ ਕਹਿਣ ਲੱਗੀ, ਜੇ ਭੂਆ ਜੀ ਸੱਚੇ ਨੇ ਤਾਂ ਇਹਨਾਂ ਨੂੰ ਤਲਾਸ਼ੀ ਦੇਣ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਕਮਲ ਦੀ ਇਹ ਗੱਲ ਸੁਣ ਕੇ ਉਸ ਦੀ ਸੱਸ ਨੇ ਭੂਆ ਜੀ ਦਾ ਬੈਗ ਚੁੱਕ ਕੇ ਉਸ ਨੂੰ ਫੜਾ ਦਿੱਤਾ। ਕਮਲ ਨੇ ਭੂਆ ਜੀ ਦਾ ਬੈਗ ਚੈੱਕ ਕੀਤਾ, ਬੈਗ ਵਿੱਚੋਂ ਕੁਝ ਨਾ ਮਿਲਿਆ। ਫਿਰ ਉਸ ਦੀ ਸੱਸ ਕਹਿਣ ਲੱਗੀ, ਤੂੰ ਸਾਡੇ ਰਿਸ਼ਤੇਦਾਰਾਂ ਦੇ ਬੈਗਾਂ ਦੀ ਤਲਾਸ਼ੀ ਲੈ ਲਈ ਹੈ, ਪਰ ਕੁਝ ਨਹੀਂ ਮਿਲਿਆ ਤੈਨੂੰ। ਹੁਣ ਮੈਂ ਤੇਰੇ ਪੇਕਿਆਂ ਦੇ ਬੈਗਾਂ ਦੀ ਤਲਾਸ਼ੀ ਲੈਣਾ ਚਾਹੁੰਦੀ ਹਾਂ। ਕਮਲ ਬੜਾ ਸ਼ੋਰ ਮਚਾਉਣ ਲੱਗੀ, ਮੇਰਾ ਪੇਕਾ ਪਰਿਵਾਰ ਇੱਦਾਂ ਦਾ ਨਹੀਂ ਹੈ ਤੇ ਨਾ ਹੀ ਮੇਰੀਆਂ ਚੀਜ਼ਾਂ ਚੁਰਾ ਸਕਦਾ ਹੈ। ਉਸ ਦੀ ਮੰਮੀ ਕਹਿਣ ਲੱਗੀ, ਸਾਡਾ ਵੀ ਪਰਿਵਾਰ ਇੱਦਾਂ ਦਾ ਨਹੀਂ ਸੀ। ਤੂੰ ਸ਼ੱਕ ਕੀਤਾ, ਬੈਗਾਂ ਦੀ ਤਲਾਸ਼ੀ ਲਈ ਤੇ ਮੈਂ ਵੀ ਹੁਣ ਤਲਾਸ਼ੀ ਲੈਣਾ ਚਾਹੁੰਦੀ ਹਾਂ ਤੇ ਮੈਨੂੰ ਤੇਰੇ ਪੇਕਿਆਂ 'ਤੇ ਸ਼ੱਕ ਹੈ।
ਕਮਲ ਨੂੰ ਗੁੱਸਾ ਚੜ੍ਹਿਆ। ਉਸਨੇ ਆਪਣੀ ਸੱਸ ਦੇ ਅੱਗੇ ਆਪਣੇ ਪੇਕਿਆਂ ਦੇ ਸਾਰੇ ਬੈਗ ਰੱਖ ਦਿੱਤੇ। ਉਸ ਦੀ ਸੱਸ ਤਲਾਸ਼ੀ ਲੈਂਦੀ ਹੋਈ ਜਦੋਂ ਕਮਲ ਦੀ ਭਾਬੀ ਦੇ ਬੈਗ ਦੀ ਤਲਾਸ਼ੀ ਲੈਣ ਲੱਗੀ, ਦੋ ਕੁ ਸੂਟ ਹੀ ਉੱਪਰੋਂ ਚੁੱਕੇ ਸੀ, ਨੀਚਿਓਂ ਕਮਲ ਦੀਆਂ ਚੂੜੀਆਂ ਨਿਕਲ ਆਈਆਂ। ਇਹ ਦ੍ਰਿਸ਼ ਦੇਖ ਕੇ ਸਾਰਿਆਂ ਦੇ ਰੰਗ ਉੱਡ ਗਏ। ਕਮਲ ਨੂੰ ਕੁਝ ਨਹੀਂ ਸੁੱਝ ਰਿਹਾ ਸੀ ਕਿ ਹੁਣ ਕੀ ਕਰੇ। ਤਾਂ ਕਮਲ ਦੀ ਸੱਸ ਕਹਿਣ ਲੱਗੀ, ਮੈਂ ਹੁਣ ਪੁਲਿਸ ਨੂੰ ਬੁਲਾ ਕੇ ਤੇਰੇ ਪੇਕਿਆਂ 'ਤੇ ਕਾਰਵਾਈ ਕਰਾਂਗੀ, ਕਿਉਂਕਿ ਜੇ ਸਾਡੀ ਰਿਸ਼ਤੇਦਾਰੀ ਵਿੱਚੋਂ ਕੋਈ ਚੋਰ ਹੁੰਦਾ ਤਾਂ ਤੂੰ ਪਹਿਲਾਂ ਹੀ ਕਿਹਾ ਸੀ ਮੈਂ ਪੁਲਿਸ ਨੂੰ ਫੜਾਵਾਂਗੀ। ਹੁਣ ਇਹ ਕਾਰਵਾਈ ਤੇਰੇ ਪੇਕਿਆਂ 'ਤੇ ਮੈਂ ਜ਼ਰੂਰ ਕਰਵਾਵਾਂਗੀ। ਹੁਣ ਕਮਲ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਦੀ ਚਾਲ ਉਸ 'ਤੇ ਹੀ ਉਲਟੀ ਪੈ ਗਈ ਸੀ। ਉਹ ਸੱਸ ਅੱਗੇ ਹੱਥ ਬੰਨ੍ਹਣ ਲੱਗੀ ਕਿ ਮੰਮੀ, ਮੇਰੀ ਭਾਬੀ ਚੋਰ ਨਹੀਂ ਹੋ ਸਕਦੀ। ਕਮਲ ਦੀ ਕਹਿਣ ਲੱਗੀ, ਚੋਰ ਤਾਂ ਭੂਆ ਜੀ ਵੀ ਨਹੀਂ ਸੀ, ਤੂੰ ਆਪਣੀ ਭਾਬੀ ਨੂੰ ਨਾਲ ਰਲਾਇਆ ਸੀ। ਤੁਹਾਡੀਆਂ ਗੱਲਾਂ ਮੈਂ ਸੁਣ ਲਈਆਂ ਸੀ ਨਣਦ ਭਰਜਾਈ ਦੀਆਂ। ਤੂੰ ਆਪਣੀ ਭਾਬੀ ਨੂੰ ਕਹਿ ਰਹੀ ਸੀ, ਆਪਾਂ ਦੋਨੋਂ ਜਣੀਆਂ ਇਹ ਚੂੜੀਆਂ ਭੂਆ ਜੀ ਦੇ ਬੈਗ ਵਿੱਚ ਪਾ ਦੇਵਾਂਗੇ। ਮੈਂ ਭੂਆ ਜੀ ਤੋਂ ਬਦਲਾ ਲਵਾਂਗੀ, ਕਿਉਂਕਿ ਭੂਆ ਜੀ ਨੇ ਮੇਰੇ ਉੱਪਰ ਦੀ ਹੋ ਕੇ ਰਾਜਵੀਰ ਨੂੰ ਰਿਸ਼ਤਾ ਕਰਵਾਇਆ, ਜਿਹੜਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਭੂਆ ਜੀ ਨੂੰ ਇਸ ਘਰ ਨਾਲੋਂ ਤੋੜਨਾ ਚਾਹੁੰਦੀ ਹਾਂ ਤੇ ਹੁਣ ਭੂਆ ਜੀ ਦਾ ਇੱਥੇ ਆਉਣਾ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਤੁਸੀਂ ਨਣਦ ਭਰਜਾਈ ਨੇ ਚੂੜੀਆਂ ਭੈਣ ਜੀ ਦੇ ਬੈਗ ਵਿੱਚ ਪਾ ਦਿੱਤੀਆਂ ਸੀ। ਮੈਂ ਅੱਗਾ ਪਿੱਛਾ ਦੇਖ ਕੇ ਉਹੀ ਚੂੜੀਆਂ ਭੈਣ ਜੀ ਦੇ ਬੈਗ ਵਿੱਚੋਂ ਕੱਢ ਕੇ ਤੇਰੀ ਭਾਬੀ ਦੇ ਬੈਗ ਵਿੱਚ ਪਾ ਦਿੱਤੀਆਂ, ਤਾਂ ਕਿ ਤੁਸੀਂ ਆਪਣੇ ਬਣਾਏ ਹੋਏ ਜਾਲ ਵਿੱਚ ਆਪ ਹੀ ਫਸੋ ਤੇ ਤੈਨੂੰ ਤੇਰੀ ਗਲਤੀ ਦਾ ਪਛਤਾਵਾ ਹੋਵੇ। ਕਮਲ ਉੱਚੀ ਉੱਚੀ ਰੋਣ ਲੱਗ ਪਈ। ਕਮਲ ਦੇ ਘਰ ਵਾਲੇ ਨੇ ਉਸ ਦਾ ਚੰਗੀ ਤਰ੍ਹਾਂ ਕੁੜੱਪਾ ਕੀਤਾ ਕਿ ਤੇਰੇ ਵਰਗੀ ਔਰਤ ਨਾ ਤਾਂ ਸਾਡੇ ਖਾਨਦਾਨ ਵਿੱਚ ਸੀ, ਨਾ ਹੀ ਹੋਣੀ ਹੈ। ਕਿੰਨੀ ਗੰਦੀ ਸੋਚ ਦੀ ਮਾਲਕ ਹੈ ਤੂੰ। ਤੂੰ ਇੱਕ ਆਪਣੇ ਚਾਚੇ ਦੀ ਕੁੜੀ ਦੇ ਰਿਸ਼ਤੇ ਦੀ ਖਾਤਰ ਐਡੀ ਵੱਡੀ ਸਾਜ਼ਿਸ਼ ਰਚੀ। ਤੂੰ ਮੇਰੇ ਭੂਆ ਜੀ ਨੂੰ ਸਾਡੇ ਨਾਲੋਂ ਤੋੜਨਾ ਚਾਹੁੰਦੀ ਸੀ, ਜਦਕਿ ਭੂਆ ਜੀ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ। ਤੇਰੇ ਕਹਿਣ 'ਤੇ ਅਸੀਂ ਭੂਆ ਜੀ ਨਾਲ ਕਦੇ ਵੀ ਨਹੀਂ ਸੀ ਟੁੱਟਣਾ। ਕਮਲ ਦੇ ਘਰ ਵਾਲਾ ਕਹਿਣ ਲੱਗਾ, ਮੈਂ ਹੁਣ ਇਹ ਕੇਸ ਪੁਲਿਸ ਤੱਕ ਜ਼ਰੂਰ ਲੈ ਕੇ ਜਾਵਾਂਗਾ। ਤਾਂ ਕਮਲ ਨੇ ਆਪਣੀ ਸੱਸ ਦੇ ਪੈਰ ਫੜ ਲਏ, ਭੂਆ ਜੀ ਦੇ ਪੈਰ ਫੜ ਲਏ। ਭੂਆ ਜੀ, ਮੇਰੀ ਇੱਜ਼ਤ ਤੁਹਾਡੇ ਹੱਥ ਹੈ, ਮੈਨੂੰ ਬਚਾ ਲਵੋ। ਭੂਆ ਜੀ ਕਹਿਣ ਲੱਗੇ, ਮੇਰਾ ਦਿਲ ਬਹੁਤ ਵੱਡਾ ਹੈ, ਤੇਰੇ ਵਰਗਾ ਨਹੀਂ, ਮਾੜੀ ਹੀ ਸੋਚਾਂ। ਮੈਂ ਤੈਨੂੰ ਮਾਫ਼ ਵੀ ਕੀਤਾ ਤੇ ਤੇਰੀ ਗਲਤੀ ਦੀ ਸਜ਼ਾ ਵੀ ਨਹੀਂ ਦਿਵਾਉਣੀ, ਪਰ ਮੈਂ ਇੱਕ ਗੱਲ ਤੇਰੇ ਨਾਲ ਜ਼ਰੂਰ ਕਰਾਂਗੀ। ਤੂੰ ਆਪਣੇ ਭਰਾ ਭਾਬੀ ਦੇ ਸਿਰ 'ਤੇ ਹੱਥ ਰੱਖ ਕੇ ਇਹ ਸਹੁੰ ਖਾ ਕਿ ਅੱਜ ਤੋਂ ਬਾਅਦ ਸਾਡੇ ਪ੍ਰਤੀ ਪਿਆਰ ਪਰਿਵਾਰ ਪ੍ਰਤੀ ਕੋਈ ਵੀ ਨਫ਼ਰਤ ਆਪਣੇ ਦਿਲ ਵਿੱਚ ਨਹੀਂ ਰੱਖੇਂਗੀ, ਸਾਰਿਆਂ ਨਾਲ ਰਲ ਮਿਲ ਕੇ ਰਵੇਂਗੀ। ਭੂਆ ਜੀ ਦੀ ਇਹ ਗੱਲ ਸੁਣ ਕੇ ਕਮਲ ਦੇ ਅੱਖਾਂ ਵਿੱਚੋਂ ਹੰਝੂ ਦਲ-ਦਲ ਵਹਿਣ ਲੱਗੇ। ਉਸਨੇ ਭੂਆ ਜੀ ਨੂੰ ਘੁੱਟ ਕੇ ਗਲਵੱਕੜੀ ਪਾ ਲਈ, ਕਹਿਣ ਲੱਗੀ, ਭੂਆ ਜੀ, ਸੱਚੀ ਤੁਹਾਡਾ ਦਿਲ ਬਹੁਤ ਵੱਡਾ ਹੈ, ਤੁਸੀਂ ਮੈਨੂੰ ਮਾਫ਼ ਕਰਕੇ ਅੱਜ ਮੇਰਾ ਦਿਲ ਜਿੱਤ ਲਿਆ। ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁਲਾ ਸਕਦੀ। ਤਾਂ ਭੂਆ ਜੀ ਕਹਿਣ ਲੱਗੇ, ਚਲੋ ਹੁਣ ਛੱਡੋ ਇਹਨਾਂ ਗੱਲਾਂ ਨੂੰ, ਸਾਰੇ ਗਿਲੇ ਸ਼ਿਕਵੇ ਭੁੱਲ ਕੇ ਸਾਰੇ ਜਾਣੇ ਤਿਆਰ ਹੋ ਜਾਓ। ਤੇਲ ਦੀ ਰਸਮ ਤੋਂ ਬਾਅਦ ਆਪਾਂ ਸਾਰਿਆਂ ਨੇ ਅੱਜ ਰਾਤ ਨੂੰ ਬਹੁਤ ਗਿੱਧਾ ਭੰਗੜਾ ਪਾਉਣਾ ਹੈ। ਕਮਲ ਖੁਸ਼ੀ-ਖੁਸ਼ੀ ਤਿਆਰ ਹੋ ਗਈ। ਸਾਰਿਆਂ ਨੇ ਰਲ ਮਿਲ ਕੇ ਰਾਜਵੀਰ ਦਾ ਵਿਆਹ ਕਰ ਦਿੱਤਾ ਤੇ ਵਿਆਹ ਤੋਂ ਬਾਅਦ ਕਮਲ ਆਪਣੀ ਦਰਾਣੀ ਨਾਲ ਬਹੁਤ ਵਧੀਆ ਵਿਹਾਰ ਕਰਦੀ ਸੀ ਤੇ ਦੋਨੋਂ ਦਰਾਣੀ ਜਠਾਣੀ ਭੈਣਾਂ ਵਾਂਗ ਰਹਿਣ ਲੱਗ ਪਈਆਂ ਤੇ ਸਾਰੇ ਪਰਿਵਾਰ ਨੇ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਕਮਲ ਨੂੰ ਸਮੇਂ ਸਿਰ ਅਕਲ ਆ ਗਈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।